ਜਾਗਦੀ ਜੋਗ ਦੀ ਸਰੂਪ ਹੈ ਤੇ ਮੇਰੇ ਸਾਰੇ ਕੰਮ ਨੋਟ ਕਰੂਗਾ ਕਲਵੰਤ ਸਿੰਘ ਦੇ ਚੰਗੇ ਕੰਮ ਵੀ ਤੇ ਮਾੜੇ ਤੇ ਮਾੜੇ ਕਮਾਂ ਵੇਲੇ ਉਹ ਜਿਵੇਂ ਕਬੂਤਰ ਅੱਖਾਂ ਵਿੱਚ ਲੈਂਦਾ ਨਾ ਬਿੱਲੀ ਨੂੰ ਦੇਖ ਕੇ ਇਹਦਾ ਮਤਲਬ ਗੁਰੂ ਸਾਹਿਬ ਅੱਖਾਂ ਵਿੱਚ ਲੈਂਦੇ ਨਹੀਂ ਨਹੀਂ ਮੀਚਣਗੇ ਠੀਕ ਹੈ ਦੋਸਤੋ ਬੜੀ ਆਪਣੀ ਅਮੀਰ ਸਟੇਟ ਹੈ ਅਮੀਰ ਵਿਰਸਾ ਹੈ ਬੜਾ ਹੀ ਸੋਹਣਾ ਕਲਚਰ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ ਪਰ ਗੁਰੂ ਦੀ ਗੱਲ ਮੰਨ ਵੀ ਲਿਆ ਕਰੋ ਨਾ ਤੇ ਉਹ ਕੌਮ ਨੇ ਤਾਂ ਮਰਨਾ ਹੀ ਮਰਨਾ ਹੈ ਜਿਹੜੇ ਅਕਾਲ ਤਖਤ ਨੂੰ ਵਾਲਾ ਕੱਢੀ ਜਾਂਦੇ ਆ ਸਰ ਇੱਕ ਛੋਟਾ ਜਿਹਾ ਕੁਐਸਚਨ ਹੈ ਨਾ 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 ਕੁਐਸਚਨ ਤੂੰ ਪਹਿਲਾਂ ਸੋਲ ਹਾਂਜੀ ਜਿਹੜੀ ਕੌਮ ਇੰਨੀ ਗਿਰ ਗਈ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਉਹਦੇ ਤੇ ਭਾਈ ਫੂਲਾ ਸਿੰਘ ਸੀ ਸ਼ਾਹ ਸੀ ਉਹਨਾਂ ਨੇ ਮਾਰਿਆ ਰਣਜੀਤ ਸਿੰਘ ਦੇ ਕੋੜੇ ਮਾਰਦੇ ਸੀ ਮਾਰੇ ਸੀ ਨਾ ਤੁਸੀਂ ਉਹ ਤਖਤ ਨੂੰ ਵੀ ਗਾਲਾਂ ਕੱਢਣ ਲੱਗੇ ਹੁਣ ਪੰਜਾਬ ਕੌਮ ਐਡੀ ਸਲਾਹਕਾਰ ਬਣੀ ਐ ਸਲਾਹਾਂ ਦੇਣ ਨੂੰ ਤਿਆਰ ਆ ਜਿੰਨੀ ਮੈਨੂੰ ਬੜੀਆਂ ਸਲਾਹਾਂ ਦੇਈ ਜਾਂਦੇ ਐ ਇਹ ਕਰ ਲਓ ਉਹ ਕਰ ਲਓ ਮੈਂ ਕਿਹਾ ਯਾਰ ਤੂੰ ਆਪਦੀਆਂ ਸਲਾਹਾਂ ਆਪਦੇ ਘਰ ਤੇ ਲਾਗੂ ਕਰ ਤੂੰ ਮੈਨੂੰ ਨਾ ਸਲਾਹਾਂ ਦੇ ਪੰਜਾਬ ਸਾਰਾ ਸਲਾਹਕਾਰ ਐ ਜਿੰਨਾ ਕਲੇਸ਼ ਪੰਜਾਬ 'ਚ ਐ ਜਿੰਨੀ ਫੇਸਬੁੱਕ ਤੇ ਗਾਲਾਂ ਪੰਜਾਬ ਵਾਲੇ ਕੱਢਦੇ ਆ ਕੋਈ ਨਹੀਂ ਕੱਢਦਾ ਇਹ ਟੈਲੀਫੋਨ ਸਕੈਮ ਲਈ ਬਣਿਆ ਕਿ ਚੰਗਾ ਮੈਸੇਜ ਦੇਣਾ ਦੁਨੀਆਂ ਨੂੰ ਨਾ ਕਿ ਕੋਈ ਭਗਵੰਤ ਮਾਨ ਨੂੰ ਕੱਢੀ ਜਾਂਦਾ ਕੋਈ ਬਾਲ ਸਾਹਿਬ ਨੂੰ ਕੱਢੀ ਜਾਂਦਾ ਉਹਨੂੰ ਮਰੇ ਨੂੰ ਵੀ ਕੱਢੀ ਜਾਂਦੇ ਆ ਕੈਪਟਨ ਨੂੰ ਕੱਢੀ ਜਾਂਦੇ ਆ ਮਨਮੋਹਨ ਸਿੰਘ ਨੂੰ ਤੁਸੀਂ ਜਿਉਂਦੇ ਨੂੰ ਗਾਲਾਂ ਕੱਢੀਆਂ ਮੇਰਾ ਦੋਸਤ ਸੀ ਮੈਨੂੰ ਦੁੱਖ ਹੋ ਰਿਹਾ ਸਰਦਾਰ ਮਨਮੋਹਨ ਸਿੰਘ ਦੀ ਵਾਈਫ ਮੈਨੂੰ ਚਾਹਦਾ ਕੱਬ ਬਣਾ ਕੇ ਦਿੰਦੀ ਸੀ ਘਰੇ ਕੋਈ ਨੌਕਰ ਨਹੀਂ ਸੀਗਾ ਤੇ ਤੁਸੀਂ ਜਿਉਂਦੇ ਨੂੰ ਕਿਹਾ ਸੀ ਸੋਨੀਆ ਦਾ ਚਮਚਾ ਅੱਜ ਉਸ ਇਨਸਾਨ ਜਿਹੜਾ ਦੁਨੀਆਂ ਦਾ ਬੈਸਟ ਅਰਥ ਸ਼ਾਸਤਰੀ ਸੀਗਾ ਅੱਜ ਦੁਨੀਆਂ ਰੋ ਰਹੀ ਹੈ ਸਾਡੇ ਇੰਗਲੈਂਡ ਵਾਲੇ ਰੋ ਰਹੇ ਆ ਤੁਸੀਂ ਉਹਦੀ ਕੀਮਤ ਹੀ ਨਹੀਂ ਪਾਈ ਉਸ ਇਨਸਾਨ ਦੀ ਯਾਰ ਕੋਈ ਕ੍ਰਪਸ਼ਨ ਨਹੀਂ ਕੀਤੀ ਤਿੰਨ ਬੇਟੀਆਂ ਉਹਦੇ ਵਿਚਾਰੇ ਦੇ ਕੋਈ ਉਹਨੇ ਮਾੜਾ ਕੰਮ ਨਹੀਂ ਕੀਤਾ ਤੇ ਸਿੱਕਾਉਮ ਨੇ ਰੱਜ ਕੇ ਗਾਲਾਂ ਕੱਢੀਆਂ ਉਹਨੂੰ ਵੀ ਤੁਹਾਡਾ ਤਾਂ ਬੇੜਾਗਰ ਖੋਣਾ ਹੀ ਹੋਣਾ ਇੱਕ ਐਸੀ ਪਵਿੱਤਰ ਆਤਮਾ ਨੇ ਵੀ ਗਾਲਾਂ ਕੱਢੀਆਂ ਜਿਹਨੂੰ ਦੁਨੀਆ ਅੱਜ ਕਹਿੰਦੀ ਹੈ ਵੀ ਦੁਨੀਆ ਜਿਹੜੀ ਇਕਨੋਮਿਕ ਹੈ ਇਕਨੋਮਿਕਸ ਹੈ ਉਹ ਮਨਮੋਹਨ ਸਿੰਘ ਤੋਂ ਸਟਾਰਟ ਹੋਈ ਜੋ ਕੁਝ ਅੱਜ ਇੰਡੀਆ 'ਚ ਹੋ ਰਿਹਾ ਨਾ ਉਹਦੀ ਫਾਊਂਡੇਸ਼ਨ ਮਨਮੋਹਨ ਸਿੰਘ ਨੇ ਰੱਖੀ ਹੋਈ ਹੈ ਤੁਸੀਂ تھوڑا ਜਿ ਮਾਣ ਮਹਿਸੂਸ ਕਰਿਆ ਕਰੋ ਪਰ ਅਸੀਂ ਹਰ ਇੱਕ ਬੰਦੇ ਨੂੰ ਗਾਲ ਕੱਢਦੇ ਹਾਂ ਖਾ ਗਿਆ ਚੋਰ ਇੱਕ ਤੁਸੀਂ ਨੇ ਸਰਟੀਫਿਕੇਟ ਜੇਬ ਚ ਹੀ ਰੱਖਦੇ ਆ ਫੋਨ ਦੇ ਨਾਲ ਗਦਾਰੀ ਦਾ ਫਲਾਣਾ ਗਦਾਰ ਆ ਉਹਦੇ ਕੱਟ ਕੇ ਦੇ ਦਿੰਦੇ ਆ ਦਿੰਨੇ ਆ ਨਾ ਪਲੀਜ਼ ਇਹਨਾਂ ਚੀਜ਼ਾਂ ਤੋਂ ਬਰੀਅਸ ਕਰਿਆ ਕਰੋ ਮੈਂ ਤੁਹਾਨੂੰ ਦੀ ਮਿੰਤ ਕਰਨਾ ਆ ਸੋਹਣਾ ਜੀਵਨ ਜਿਉਂ ਆਇਆ ਕਰੋ ਸਾਦਾ ਜਿਹਾ ਸਿੰਪਲ ਜਿਹਾ ਪਿਆਰ ਕਰਿਆ ਕਰੋ ਇੱਕ ਦੂਜੇ ਨੂੰ ਨਿਮਰਤਾ ਰੱਖਿਆ ਕਰੋ ਬਾਣੀ ਕਹਿੰਦੀ ਆ ਠੀਕ ਆ ਉਹਦੇ ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਆ ਅੱਛੇ ਕੰਮ ਕਰਿਆ ਕਰੋ ਦੋਸਤੋ ਇੱਕ ਚੀਜ਼ ਬੜੀ ਸੱਚ ਆ ਕਿ ਕਲਵੰਤ ਸਿੰਘ ਨੇ ਮਰ ਜਾਣਾ ਮੌਤ ਨੂੰ ਯਾਦ ਰੱਖਿਆ ਕਰੋ ਤੋਂ ਦਾ ਮੌਤ ਵੀ ਯਾਦ ਨਹੀਂ ਪੰਜਾਬ ਵਾਲਿਆਂ ਨੂੰ ਕਿਹਾ ਨਹੀਂ ਮੌਤ ਵੀ ਯਾਦ ਨਹੀਂ ਦੋਸਤੋ ਇਹਨਾਂ ਚੀਜ਼ਾਂ ਦੇ ਉੱਤੇ ਪਹਿਰਾ ਦਿਆ ਕਰੋ ਸਾਡੇ ਵਿਆਹ ਸਾਡੇ ਮਰਨੇ ਤੇ ਪੰਜਾਬ ਨੂੰ ਕੋਈ ਨਹੀਂ ਮਾਰ ਸਕਦਾ ਐਡੀ ਬਹਾਦਰ ਕੌਮ ਹੈ 140 ਕਰੋੜ ਦੀ ਪਾਪੂਲੇਸ਼ਨ ਹੈ ਇੰਡੀਆ ਦੀ ਤੇ ਆਪਾਂ 2 ਕਰੋੜ ਹੀ ਆਂ Hindu veer ਵੀ ਆ ਪੰਜਾਬ ਚ ਤੇ 2 ਕਰੋੜ ਬੰਦਾ ਨਾ ਜਿਹੜਾ 138 ਕਰੋੜ ਨੂੰ ਲੰਗਰ ਛਕਾ ਦੂਗਾ ਸਹਿਮਤ ਹੋ 138 ਕਰੋੜ ਨੂੰ ਲੰਗਰ ਛਕਾ ਦੂਗਾ 2 ਕਰੋੜ ਮੈਂ ਮੈਨੂੰ ਬੁਲਾਇਆ ਚਾਹਦੇ ਉੱਤੇ ਆਪਣੇ ਡਿਫੈਂਸ ਮਿਨਿਸਟਰ ਨੇ ਰਾਜਨਾਥ ਜੀ ਨੇ ਮੈਂ ਕਿਹਾ ਯਾਰ ਸਾਨੂੰ ਲੋਕ ਨਾ ਮੇਰੇ ਆਰਗਾਂ ਇੰਗਲੈਂਡ ਚ ਰਹਿੰਦਾ ਮੈਂ ਕਿਹਾ ਐਵੇਂ ਸਾਨੂੰ ਗਦਾਰੀ ਦੇ ਸਰਟੀਫਿਕੇਟ ਦੇ ਦਿੰਦੇ ਆ ਖਾਲਸਤਾਨੀ ਕਹਿੰਦਾ ਉਹ ਕਹਿੰਦਾ ਮੈਂ ਕਿਹਾ ਯਾਰ ਬਾਰਡਰ ਤੋਂ 5 ਲੱਖਾਂ ਆਉਂਦੀਆਂ ਕਹਿੰਦੇ ਹਾਂ ਫੌਜੀਆਂ ਦੀਆਂ 5 ਆਉਂਦੀਆਂ ਨਾ ਸੁਣ ਲਓ ਧਿਆਨ ਨਾਲ ਮੈਂ ਕਿਹਾ 4 ਸਿੱਖਾਂ ਦੀਆਂ ਹੁੰਦੀਆਂ ਜਿਨ੍ਹਾਂ ਦੀ ਵਾਦੀ 2% ਹੈ ਸਨੁਭਕਵਾਦੀ ਨਾ ਗਿਆ ਕਰੋ ਥੈਂਕ ਯੂ ਸਰ ਇੱਕ ਕੈਂਸਲ